ਮੇਰਾ ਲਿਸਟ 'ਚ ਜੇ ਨਾਂ ਪਾਇਆ ਹੈ ਤੁਸੀਂ ਤੇ ਮੇਰੀ ਟਿਕਟ ਤੇ ਮੈਨੂੰ ਦਿਓ।
ਢਿੱਲੋਂ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਲੱਗਦੇ ਨਹੀਂ, ਸਾਡੀ ਪਾਰਟੀ ਨੇ ਬੁਰਾ ਹਾਲ ਕਰਤਾ ਸਾਡਾ।
ਲੱਗਦੇ ਨਹੀਂ ਆ।
ਕਿ ਰਾਜਾ ਸਾਹਿਬ ਨਹੀਂ, ਗੱਲ ਨਹੀਂ ਰਹੀ, ਉਹ ਗੱਲ ਨਹੀਂ ਰਹੀ ਤੁਹਾਡੇ 'ਚ ਕਿ ਤੁਹਾਡੇ ਫੈਸਲੇ ਕੀਤੇ ਹੋਏ, ਫੈਸਲਾ ਤੁਹਾਡਾ ਹੋਵੇ, ਬੰਦੇ ਨੂੰ ਪਾਰਟੀ 'ਚੋਂ ਟਿਕਟ ਦਿੱਤੀ ਹੋਵੇ ਤੁਸੀਂ ਤੇ ਕੈਂਸਲ ਹੋਰ ਕੋਈ ਕਰ ਜੇ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ 25-25 ਲੱਖ ਰੁਪਏ ਲਏ, ਤਾਂ ਤੁਸੀਂ ਅੱਜ ਕਹੀ ਜਾਂਦੇ 25-25 ਲੱਖ ਰੁਪਏ ਲੈ ਲਏ। ਕੀ ਲੱਗਦਾ 25 ਲੱਖ ਰੁਪਏ ਨਾਲ ਟਿਕਟ ਦਿੱਤੀ ਗਈ?
ਮੈਂ 25 ਲੱਖ ਤੋਂ ਹੀ ਜ਼ਿਆਦਾ ਕਹਿਤਾ, ਸਾਡੇ ਵੇਰਕਾ ਸਾਹਿਬ ਇੰਨੇ ਨਹੀਂ ਲੈਂਦੇ, ਉਹ 10 ਲੱਖ ਹੀ ਲੈਂਦੇ ਨੇ। ਹਾਂ, ਜੇ ਕਿਸੇ ਨੇ ਸਗਨ ਪਾਉਣਾ ਹੋਵੇ 11 ਲੱਖ 'ਚ ਕਰ ਸਕਦਾ। ਮੈਨੂੰ ਲੱਗਦਾ ਮੇਰੇ ਵਾਲੀ ਟਿਕਟ ਤੇ ਸਗਨ ਪੈ ਗਿਆ ਹੈ।
20 ਸਾਲ ਤੁਸੀਂ ਕੰਮ ਕੀਤਾ, ਲਗਾਤਾਰ ਹੀ ਪਾਰਟੀ ਦਾ ਝੰਡਾ ਚੁੱਕਿਆ ਰਿਹਾ। ਕੀ ਕਾਰਨ ਰਹਿ ਗਏ ਕਿ ਇੱਕ ਬਾਹਰ ਦੇ ਨੌਜਵਾਨ ਨੂੰ ਜਾਂ ਦੂਸਰੀ ਪਾਰਟੀ ਚੋਂ ਆਏ ਹੋਏ ਨੌਜਵਾਨ ਨੂੰ ਜਿਹੜੀ ਆ ਉਹਦੇ ਪਰਿਵਾਰਕ ਮੈਂਬਰ ਨੂੰ ਟਿਕਟ ਦੇ ਦਿੱਤੀ?
ਕਾਰਨ ਇਹ ਰਹਿ ਗਿਆ ਜੀ, ਅਸੀਂ ਜ਼ਿਆਦਾ ਧਰਨਿਆਂ ਤੇ ਬੈਠੇ ਰਹੇ ਹਾਂ, ਸਾਡੇ ਕੋਲ ਇੰਨੇ ਨੋਟ ਕਮਾਏ ਨਹੀਂ ਗਏ, 11 ਲੱਖ ਦੇਣ ਜੋਗਾ ਕਮਾਇਆ ਨਹੀਂ ਗਿਆ।
ਸ਼ਾਇਦ ਹੋ ਸਕਦਾ ਉਹ ਡਿਜ਼ਰਵ ਕਰਦਾ ਹੋਵੇ।
ਉਹ ਕਰਦਾ ਸੀ, ਉਹਨਾਂ ਦਾ ਕਾਰੋਬਾਰ ਚੰਗਾ ਆ ਤੇ ਵੇਰਕਾ ਸਾਹਿਬ ਨਾਲ ਥੋੜਾ ਲੈਣ ਦੇਣ ਦਾ ਕਾਰੋਬਾਰ ਚੰਗਾ ਹੈ, ਉਹ ਕਰਕੇ ਰਿਜ਼ਰਵ ਕਰਦਾ ਸੀ, ਉਹ ਰਿਜ਼ਰਵ ਕਰਦਾ ਉਹ ਬੰਦਾ।
ਕੋਈ ਹੈ ਪ੍ਰੂਫ ਤੁਹਾਡੇ ਕੋਲ ਕਿ ਉਹਨਾਂ ਨੇ ਡਾਕਟਰ ਰਾਜਕੁਮਾਰ ਨੂੰ ਪੈਸੇ ਦਿੱਤੇ ਹੋਣ?
ਪਰ ਮੈਂ ਰਾਜਾ ਸਾਹਿਬ ਨੂੰ ਕਹਾਂਗਾ ਕਿ ਰਾਜਾ ਸਾਹਿਬ, ਮੈਨੂੰ ਲੱਗਦਾ ਕਿ ਪੰਜਾਬ ਮੁਸ਼ਕਲ ਹੈ ਤੁਹਾਡੇ ਕੋਲ।
ਤੇ ਜਿਹਨੂੰ ਟਿਕਟ ਦਿੱਤੀ ਉਹ ਵੀ ਕਾਂਗਰਸ ਪਾਰਟੀ ਦਾ ਸੀਗਾ?
ਨਹੀਂ ਜੀ, ਉਹ ਅਕਾਲੀ ਦਲ ਦਾ ਸੀ, ਉਹ ਅਕਾਲੀ ਦਲ ਦਾ ਹੈ ਉਹ ਬੰਦਾ।
ਪ੍ਰੂਫ ਹੈ ਕੋਈ ਅਕਾਲੀ ਦਲ ਦਾ?
ਹਾਂ, ਮੇਰੇ ਕੋਲ ਪ੍ਰੂਫ ਹੈਗੇ ਆ, ਵੇਖੋ, ਮੈਂ ਤੁਹਾਨੂੰ ਪ੍ਰੂਫ ਵਿਖਾਉਣਾ। ਆ ਵੇਖੋ ਕਿੱਡੀ ਸੋਹਣੀ ਫੋਟੋ ਆ।
ਤੁਸੀਂ ਡਾਕਟਰ ਰਾਜਕੁਮਾਰ ਵੇਰਕਾ ਨਾਲ ਗੱਲ ਕੀਤੀ ਕਿ ਮੇਰੀ ਟਿਕਟ ਤੇ ਕਨਫਰਮ ਸੀਗੀ, ਜਾਂ ਤੁਸੀਂ ਮੈਂਬਰ ਪਾਰਲੀਮੈਂਟ ਨਾਲ ਗੱਲ ਕੀਤੀ ਕਿਉਂਕਿ ਉਹ ਚੇਅਰਮੈਨ ਸੀਗੇ ਇਸ ਵਾਰ ਟਿਕਟਾਂ ਦੇਣ ਵਿੱਚ, ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਹਾਡੇ ਵੱਲੋਂ?
ਅਸੀਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ, ਤੁਹਾਨੂੰ ਐਮਪੀ ਬਣਾਇਆ, ਐਮਪੀ ਬਣਾ ਕੇ ਤੁਹਾਨੂੰ ਕੁਰਸੀ ਤੇ ਬਿਠਾਇਆ, ਕਿ ਤੁਸੀਂ ਆ ਇੱਕ ਵੇਰਕੇ ਤੋਂ, ਆ ਡੱਡੂ ਤੋਂ, ਮੈਂ ਤੈਨੂੰ ਡੱਡੂ ਕਹੂੰਗਾ ਜਿਹੜਾ ਛੜੱਪਾ ਮਾਰ ਕੇ ਇੱਧਰ ਤੇ ਇੱਧਰ ਜਾਂਦਾ ਹੈ।
ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਲੜੋਗੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੋਗੇ, ਫਿਰ ਜੇ ਅਗਰ ਜਿੱਤਦੇ ਹੋ ਤੇ ਫਿਰ ਕਿੱਧਰ ਇਹ ਡੱਡੂ ਕਿੱਧਰ ਜਾਏਗਾ? ਕਾਂਗਰਸ 'ਚ ਹੀ ਰਹੇਗਾ, ਕੀ ਕਰੇਗਾ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਚੀਜ਼ ਨੂੰ ਲੈ ਕੇ ਜ਼ਰੂਰ ਸੋਚਦੇ ਹੋਣਗੇ ਕਿ ਜੇ ਇਹ ਡੱਡੂ ਆ, ਕਿਉਂਕਿ ਤੁਸੀਂ ਡਾਕਟਰ ਰਾਜਕੁਮਾਰ ਨੂੰ ਡੱਡੂ ਕਹਿੰਦੇ ਹੋ ਤੇ ਤੁਹਾਨੂੰ ਵੀ ਤੇ ਕੋਈ ਨਾ ਕੋਈ ਕਹੇਗਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਇਹ ਡੱਡੂ ਫਿਰ ਕਿੱਧਰ ਜਾਏਗਾ?
ਕਿ ਬੱਸਾਂ ਭਰਨ ਨੂੰ ਅਸੀਂ ਵਰਕਰੀ ਅਸੀਂ ਕਰੀਏ ਤੇ ਜਦੋਂ ਟਿਕਟ ਦੀ ਵਾਰੀ ਆਵੇ ਉਹਦੇ ਬਾਹਰੋਂ ਚੁੱਕ ਲਿਆਉਂਦੇ ਨੇ ਬੰਦੇ, ਜਿਹੜਾ ਪੈਸੇ ਭਰ ਦਿੰਦਾ ਆ ਬਸ ਉਹਨੂੰ ਟਿਕਟ ਦੇ ਦਿੰਦੇ ਨੇ। ਹਿੰਮਤ ਤੇ ਕਰਾਂਗੇ, ਠੀਕ ਹੈ ਜੀ, ਪਰ ਆਹ ਜਿੱਡੇ ਵੱਡੇ ਮਗਰਮੱਛ ਆ ਨਾ, ਇਹਨਾਂ ਅੱਗੇ ਲੰਘਣ ਹੀ ਨਹੀਂ ਦੇਣਾ। ਬੁੱਢੇ ਠੇਰੇ ਆ ਨਾ ਜਿਹੜੇ, ਇਹ ਬੁੱਢੇ ਠੇਰੇ ਆਉਣ ਨਹੀਂ ਦੇਣਾ ਚਾਹੁੰਦੇ ਨੌਜਵਾਨਾਂ ਨੂੰ।
ਅੰਮ੍ਰਿਤਸਰ ਨਗਰ ਨਿਗਮ ਦੀ ਚੋਣਾਂ ਜਿੱਦਾਂ ਜਿੱਦਾਂ ਨਜ਼ਦੀਕ ਆ ਰਹੀਆਂ ਨੇ, ਉੱਦਾਂ ਉੱਦਾਂ ਪਾਰਾ ਜਿਹੜਾ ਹੈ ਉਹ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਈ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਨ੍ਹਾਂ ਵੱਲੋਂ ਸਾਰੀ ਜ਼ਿੰਦਗੀ ਆਪਣੀ ਪਾਰਟੀਆਂ ਨੂੰ ਦੇ ਦਿੱਤੀ ਗਈ, ਲੇਕਿਨ ਜਦੋਂ ਟਿਕਟ ਦੇਣ ਦਾ ਸਮਾਂ ਆਇਆ ਤਾਂ ਉਹਨਾਂ ਦੀ ਟਿਕਟ ਜਿਹੜੀ ਹੈ ਉਹ ਕੱਟ ਦਿੱਤੀ ਗਈ। ਸਾਡੇ ਨਾਲ ਮੌਜੂਦ ਹੈ ਰਣਜੀਤ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਲੱਗਦੇ ਨਹੀਂ ਆ।
ਲੱਗਦੇ ਨਹੀਂ, ਸਾਡੀ ਪਾਰਟੀ ਨੇ ਬੁਰਾ ਹਾਲ ਕਰਤਾ ਸਾਡਾ।
ਲੇਕਿਨ ਲੱਗਦਾ ਨਹੀਂ ਹੈ 20 ਸਾਲ ਪਾਰਟੀ ਨੂੰ ਦਿੱਤੇ, ਆਮ ਆਦਮੀ ਪਾਰਟੀ ਵਾਲਾ ਹਾਲਾਤ ਹੋ ਗਿਆ ਤੁਹਾਡਾ ਕਾਂਗਰਸ ਦੇ। ਬੀਤੇ ਦਿਨ ਅਸੀਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ 25-25 ਲੱਖ ਰੁਪਏ ਲਏ, ਤਾਂ ਤੁਸੀਂ ਅੱਜ ਕਹੀ ਜਾਂਦੇ 25-25 ਲੱਖ ਰੁਪਏ ਲੈ ਲਏ। ਕੀ ਲੱਗਦਾ 25 ਲੱਖ ਰੁਪਏ ਨਾਲ ਟਿਕਟ ਦਿੱਤੀ ਗਈ?
ਨਹੀਂ ਨਹੀਂ, ਮੈਂ 25 ਲੱਖ ਨਹੀਂ ਕਵਾਂਗਾ, ਮੈਂ 25 ਲੱਖ ਤੋਂ ਹੀ ਜ਼ਿਆਦਾ ਕਹਿਤਾ। ਸਾਡੇ ਵੇਰਕਾ ਸਾਹਿਬ ਇੰਨੇ ਨਹੀਂ ਲੈਂਦੇ, ਉਹ 10 ਲੱਖ ਹੀ ਲੈਂਦੇ ਨੇ।
ਅੱਛਾ।
ਉਹਨਾਂ 10 ਤੱਕ ਹੀ ਉਹਨਾਂ ਦੀ ਕਮਿਟਮੈਂਟ ਹੈ, ਜ਼ਿਆਦਾ ਨਹੀਂ। ਹਾਂ, ਜੇ ਕਿਸੇ ਨੇ ਸਗਨ ਪਾਉਣਾ ਹੋਵੇ 11 ਲੱਖ ਚ ਕਰ ਸਕਦਾ। ਮੈਨੂੰ ਲੱਗਦਾ ਮੇਰੇ ਵਾਲੀ ਟਿਕਟ ਤੇ ਸਗਨ ਪੈ ਗਿਆ ਆ।
ਲੇਕਿਨ 20 ਸਾਲ ਤੁਸੀਂ ਕੰਮ ਕੀਤਾ, ਲਗਾਤਾਰ ਹੀ ਪਾਰਟੀ ਦਾ ਝੰਡਾ ਚੁੱਕਿਆ ਰਿਹਾ, ਕੀ ਕਾਰਨ ਰਹਿ ਗਏ ਕਿ ਇੱਕ ਬਾਹਰ ਦੇ ਨੌਜਵਾਨ ਨੂੰ ਜਾਂ ਦੂਸਰੀ ਪਾਰਟੀ ਚੋਂ ਆਏ ਹੋਏ ਨੌਜਵਾਨ ਨੂੰ ਜਿਹੜੀ ਆ ਉਹਦੇ ਪਰਿਵਾਰਕ ਮੈਂਬਰ ਨੂੰ ਟਿਕਟ ਦੇ ਦਿੱਤੀ ਗਈ?
ਕਾਰਨ ਇਹ ਰਹਿ ਗਿਆ ਜੀ, ਅਸੀਂ ਜ਼ਿਆਦਾ ਧਰਨਿਆਂ ਤੇ ਬੈਠੇ ਰਹੇ ਆ, ਸਾਡੇ ਕੋਲ ਇੰਨੇ ਨੋਟ ਕਮਾਏ ਨਹੀਂ ਗਏ, 11 ਲੱਖ ਦੇਣ ਜੋਗਾ ਕਮਾਇਆ ਨਹੀਂ ਗਿਆ ਤੇ ਧਰਨਿਆਂ ਤੇ ਜ਼ਿਆਦਾ ਬੈਠੇ ਰਹੇ ਆ। ਕਦੀ ਰਾਜਾ ਵੜਿੰਗ ਜੀ ਦਾ ਫੋਨ ਆ ਜਾਂਦਾ ਆ, ਕਦੀ ਆਪਣਾ ਸਾਡੇ ਭਲਵਾਨ ਜੀ ਜਿਨ੍ਹਾਂ ਨੂੰ ਵੈਸਟ ਹਲਕੇ ਦਾ ਇੰਚਾਰਜ ਬਣਾਇਆ ਸੀ ਜਦੋਂ ਵੇਰਕਾ ਸਾਹਿਬ ਛੜੱਪਾ ਮਾਰ ਕੇ ਗਏ ਸੀ ਬੀਜੇਪੀ 'ਚ, ਤੇ ਅਸੀਂ ਜ਼ਿਆਦਾ ਧਰਨਿਆਂ ਤੇ ਰਹੇ ਆ। ਸਾਡੇ ਕੋਲ ਪੈਸੇ ਨਹੀਂ ਇਕੱਠੇ ਹੋਏ ਜੀ ਆਪਣੇ ਕੰਮਾਂ 'ਚੋਂ। ਜੇ ਹੋਏ ਹੁੰਦੇ ਤਾਂ ਅਸੀਂ ਵੇਰਕਾ ਸਾਹਿਬ ਨੂੰ ਦੇ ਦਿੰਦੇ 11 ਲੱਖ ਤੇ ਸਾਡੀ ਵੀ ਟਿਕਟ ਪੱਕੀ ਸੀ।
ਲੇਕਿਨ ਰਾਜਾ ਵੜਿੰਗ ਦੇ ਪੇਜ ਦੇ ਉੱਤੇ ਹਜੇ ਵੀ ਉਹ ਤੁਹਾਡਾ ਨਾਮ ਹੀ ਬੋਲ ਰਿਹਾ, ਤੁਹਾਡੀ ਵਾਈਫ ਦਾ ਨਾਮ ਬੋਲ ਰਿਹਾ। ਕੀ ਕਾਰਨ ਕੀ ਆ? ਕੀ ਲੱਗਦਾ ਕਿ ਰਾਜਾ ਵੜਿੰਗ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਨਹੀਂ ਹੈਗੀ ਇਸ ਨੂੰ ਲੈ ਕੇ?
ਪਹਿਲਾਂ ਤਾਂ ਮੈਂ ਇਹੋ ਹੀ ਸੋਚਦਾ ਹਾਂ ਕਿ ਰਾਜਾ ਸਾਹਿਬ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਪਰ ਜਿੰਨੇ ਮੇਰੇ ਲੀਡਰਾਂ ਨੇ, ਜਿਨ੍ਹਾਂ ਜਿਨ੍ਹਾਂ ਕੋਲ ਮੈਂ ਸਪੋਰਟ ਕਰਾਈ ਆ ਕਿ ਮੇਰਾ ਪਤਾ ਤੇ ਕਰੋ ਕਿ ਕੀ ਕਾਰਨ ਕੀ ਬਣਿਆ ਆ। ਤੇ
ਕਾਰਨ ਕੀ ਦੱਸਿਆ ਉਹਨਾਂ ਨੇ?
ਕਾਰਨ ਬਸ ਉਹ ਵੇਰਕਾ ਸਾਹਿਬ, ਤੁਹਾਨੂੰ ਦੱਸਿਆ 11, ਉਹ 11 ਵਾਲੀ ਕੁੰਡੀ ਰਹਿ ਗਈ ਆਪਣੀ।
ਵੇਰਕਾ ਸਾਹਿਬ ਦਾ ਕਿਉਂ, ਕਿਹੜੇ ਵੇਰਕਾ ਸਾਹਿਬ ਦਾ ਨਾਮ ਲੈ ਰਹੇ ਹੋ?
ਡਾਕਟਰ ਰਾਜਕੁਮਾਰ ਵੇਰਕਾ ਜੀ, ਮੈਂ ਖੁੱਲ੍ਹ ਕੇ ਕਹਿ ਦਿੰਦਾ, ਡਾਕਟਰ ਰਾਜਕੁਮਾਰ ਵੇਰਕਾ ਨੇ ਇਹ ਕੰਮ ਕਰਾਇਆ ਤੇ ਇਹਦਾ ਕਾਰਨ ਪਹਿਲੋਂ ਵੈਸਟ ਹਲਕੇ ਨੂੰ ਹਰਾਉਣ ਦਾ ਕਾਰਨ ਵੀ ਇਹਨਾਂ ਦਾ ਹੈ।
ਸ਼ਾਇਦ ਹੋ ਸਕਦਾ ਉਹ ਡਿਜ਼ਰਵ ਕਰਦਾ ਹੋਵੇ, ਉਹ ਤੁਹਾਡੀ ਇਨਪੁਟ ਆਈ ਹੋਵੇ, ਕਹਿ ਸਕਦੇ ਆ ਕਿ ਉਹਨੇ ਜਿੱਤਦਾ ਹੋਵੇ ਤਾਂ ਦੇਤੀ ਹੋਵੇ ਟਿਕਟ।
ਹਾਂਜੀ ਹਾਂਜੀ, ਡਿਵਰਸ ਕਰਦਾ ਸੀ ਉਹ, ਉਹ ਕਰਦਾ ਸੀ। ਉਹਨਾਂ ਦਾ ਕਾਰੋਬਾਰ ਚੰਗਾ ਆ ਤੇ ਵੇਰਕਾ ਸਾਹਿਬ ਨਾਲ ਥੋੜ੍ਹਾ ਲੈਣ ਦੇਣ ਦਾ ਕਾਰੋਬਾਰ ਚੰਗਾ ਹੈ, ਉਸ ਕਰਕੇ ਡਿਵਰਸ ਕਰਦਾ ਸੀ ਉਹ, ਰਿਜ਼ਰਵ ਕਰਦਾ ਉਹ ਬੰਦਾ।
ਲੇਕਿਨ ਤੁਸੀਂ ਜੇਕਰ ਤੁਹਾਡੀ ਗੱਲ ਮੰਨੀ ਜਾਵੇ ਤਾਂ ਜਿਸ ਤਰ੍ਹਾਂ ਤੁਸੀਂ ਇਲਜ਼ਾਮ ਲਾ ਰਹੇ ਹੋ 11 ਲੱਖ ਰੁਪਏ ਦਾ, ਇਹ ਤੇ ਇਲਜ਼ਾਮਾਂ ਤੱਕ ਹੀ ਗੱਲ ਰਹਿ ਜਾਂਦੀ। ਕੋਈ ਹੈ ਪ੍ਰੂਫ ਤੁਹਾਡੇ ਕੋਲ ਕਿ ਉਹਨਾਂ ਨੇ ਡਾਕਟਰ ਰਾਜਕੁਮਾਰ ਨੂੰ ਪੈਸੇ ਦਿੱਤੇ ਹੋਣ? ਕਦੀ ਗੱਲ ਹੋਈ ਤੁਹਾਡੀ ਉਹਨਾਂ ਨਾਲ ਜਾਂ ਕਿਸੇ ਬੰਦੇ ਨੇ ਤੁਹਾਨੂੰ ਦੱਸਿਆ ਕਿ ਪੈਸੇ ਗਏ ਉੱਧਰ?
ਵੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਦੀ ਤੁਸੀਂ ਇਹ ਸੁਣਿਆ ਆ ਕਿ ਟਿਕਟ ਦਿੱਤੀ ਹੋਵੇ ਤੇ ਕਿਹਾ ਹੋਵੇ ਕਿ ਤੁਸੀਂ ਸਵੇਰੇ ਆਣ ਕੇ ਆਪਣੇ ਕਾਗਜ਼ ਲੈ ਜਾਓ, ਤੇ ਜਦੋਂ ਬੰਦਾ ਕਾਗਜ਼ ਲੈਣ ਗਿਆ ਹੋਵੇ ਤੇ ਕਹਿਣ ਕਿ ਹਾਂ ਮੈਂ ਹੁਣ ਨਾ ਬਸ ਪੂਜਾ ਕਰ ਲਾਂ। ਉਹ ਪੂਜਾ ਇਹ ਨਹੀਂ ਹੁੰਦੀ ਪਈ, ਉਹ ਦੂਜੀ ਲక్ష్ਮੀ ਮਾਤਾ ਦੀ ਪੂਜਾ ਹੁੰਦੀ ਪਈ। ਮੈਨੂੰ ਦੂਸਰੇ ਕਮਰੇ 'ਚ ਬਿਠਾ ਕੇ ਇੱਕ ਕਮਰੇ ਥਾਣੀ ਉਹਨੂੰ ਬਾਹਰ ਕੱਢਤਾ ਆ ਕਿ ਜਾ ਜੀ ਤੂੰ ਕਾਗਜ਼ ਭਰ।
ਮੇਰੇ ਕਾਗਜ਼ ਦੂਸਰੇ ਨੂੰ ਦੇ ਦਿੱਤੇ ਗਏ ਆ, ਤੇ ਇਸ ਕਰਕੇ ਮੈਂ ਕਹਿੰਦਾ ਕਿ ਇਹ ਹੋਰ ਕੀ ਕਾਰਨ ਹੋ ਸਕਦਾ ਹੈ? ਤੁਸੀਂ ਕੀ ਸਮਝਦੇ ਹੋ?
ਲੇਕਿਨ ਅਜੇ ਵੀ ਨਾਮ ਤੁਹਾਡਾ ਬੋਲਦਾ ਪਿਆ, ਸ਼ਾਇਦ ਹੋ ਸਕਦਾ, ਪਰ ਲੇਕਿਨ ਹੁਣ ਤਾਂ ਸਮਾਂ ਨਿਕਲ ਗਿਆ। ਹੁਣ ਫਿਰ ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਭਰੀ ਆ, ਕਿ ਕਿਸ ਤਰ੍ਹਾਂ ਤੁਸੀਂ ਹੁਣ ਇਲੈਕਸ਼ਨ ਲੜੋਗੇ ਉਸ ਚੀਜ਼ ਨੂੰ ਲੈ ਕੇ?
ਵੇਖੋ ਜੀ, ਮੈਂ ਆਜ਼ਾਦ ਉਮੀਦਵਾਰ ਤੇ ਇਲੈਕਸ਼ਨ ਲੜਾਂਗਾ, ਲੋਕਾਂ ਦੀ ਸਪੋਰਟ ਹੈ ਮੈਨੂੰ। ਪਰ ਮੈਂ ਰਾਜਾ ਸਾਹਿਬ ਨੂੰ ਕਹਾਂਗਾ ਕਿ ਰਾਜਾ ਸਾਹਿਬ, ਮੈਨੂੰ ਲੱਗਦਾ ਕਿ ਪੰਜਾਬ ਮੁਸ਼ਕਲ ਹੈ ਤੁਹਾਡੇ ਕੋਲ, ਕਿਉਂਕਿ ਤੁਸੀਂ ਪੰਜਾਬ ਦੇ ਰਾਜੇ ਸੀ ਉਹ, ਪਰ ਇੱਕ ਨਿੱਕਾ ਜਿਹਾ ਬੰਦਾ ਜਿਹੜਾ ਕਿ ਇੱਕ ਪਾਰਟੀ ਛੱਡ ਕੇ ਆਪਣੀ ਕਾਂਗਰਸ ਪਾਰਟੀ 'ਚ ਆੜ ਕੇ ਤੇ ਉਹ ਬੀਜੇਪੀ ਵਾਲਿਆਂ ਨੂੰ ਟਿਕਟਾਂ ਦੇਣ ਡਿਆ।
ਤੇ ਜਿਹਨੂੰ ਟਿਕਟ ਦਿੱਤੀ, ਉਹ ਵੀ ਕਾਂਗਰਸ ਪਾਰਟੀ ਦਾ ਹੀ ਸੀਗਾ?
ਨਹੀਂ ਜੀ, ਉਹ ਅਕਾਲੀ ਦਲ ਦਾ ਸੀ, ਉਹ ਅਕਾਲੀ ਦਲ ਦਾ ਹੈ ਉਹ ਬੰਦਾ।
ਹੈ ਕੋਈ ਅਕਾਲੀ ਦਲ?
ਹਾਂ, ਮੇਰੇ ਕੋਲ ਪ੍ਰੂਫ ਹੈਗੇ ਆ, ਵੇਖੋ, ਮੈਂ ਤੁਹਾਨੂੰ ਪ੍ਰੂਫ ਵਿਖਾਉਣਾ। ਆ ਵੇਖੋ, ਕਿੱਡੀ ਸੋਹਣੀ ਫੋਟੋ ਆ।
ਤਾਜੀ ਤਾਜੀ ਲੱਗਦੀ ਹੈ।
<laughs> ਇਹ ਤਾਜੀ ਤਾਜੀ ਹੈ ਜੀ, ਕੋਈ ਜ਼ਿਆਦਾ ਚਿਰ ਨਹੀਂ, ਇਹ 3-4 ਮਹੀਨਿਆਂ ਦੀ। ਇਹ ਜਦੋਂ ਆਏ ਆ ਨਾ ਵੇਰਕਾ ਸਾਹਿਬ, ਇਹ ਉਦੋਂ ਨਾਲ ਹੀ ਲੈ ਕੇ ਆਏ ਆ। ਜਿੱਦਾਂ ਕੋਈ ਆਪਣੀ ਬੇਟੀ ਦਾ ਲਾ ਲਓ ਵਿਆਹ ਕਰਦਾ ਹੈ ਤੇ ਦਾਜ 'ਚ ਕੋਈ ਚੀਜ਼ ਨਹੀਂ ਭੇਜਦਾ, ਇਹ ਦਾਜ 'ਚ ਆਏ ਨੇ ਇਹਨਾਂ ਦੇ।
ਲੇਕਿਨ ਜੇ ਤੁਸੀਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ ਜਾਂ ਪੈਸੇ ਲੈ ਕੇ ਗੱਲ ਕੀਤੀ ਗਈ ਹੈ, ਤੁਸੀਂ ਡਾਕਟਰ ਰਾਜਕੁਮਾਰ ਵੇਰਕਾ ਨਾਲ ਗੱਲ ਕੀਤੀ ਕਿ ਮੇਰੀ ਟਿਕਟ ਤੇ ਕਨਫਰਮ ਸੀਗੀ, ਜਾਂ ਤੁਸੀਂ ਮੈਂਬਰ ਪਾਰਲੀਮੈਂਟ ਨਾਲ ਗੱਲ ਕੀਤੀ, ਕਿਉਂਕਿ ਉਹ ਚੇਅਰਮੈਨ ਸੀਗੇ ਇਸ ਵਾਰ ਟਿਕਟਾਂ ਦੇਣ ਵਿੱਚ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤੁਹਾਡੇ ਵੱਲੋਂ?
ਇਹ ਜੀ ਸਾਰਾ ਇਹਨਾਂ ਦੇ ਗਰੁੱਪ ਦੀ ਆ। ਵੇਰਕਾ ਸਾਹਿਬ ਦੇ ਗਰੁੱਪ 'ਚ ਕਿਹੜਾ ਕਿਹੜਾ ਹੁੰਦਾ, ਤੁਹਾਨੂੰ ਸਾਰਾ ਪਤਾ ਹੈ।
ਤੇ ਸ਼ਾਇਦ ਉਸ ਤਰ੍ਹਾਂ ਗਰੁੱਪ ਦੀ ਲੜਾਈ 'ਚ ਤੁਹਾਡਾ ਤਾਂ ਨਹੀਂ ਟਿਕਟ ਕੱਟੀ ਗਈ ਕਿਤੇ?
ਚਲੋ ਜਿੱਦਾਂ ਵੀ ਆ।
ਕਿਉਂਕਿ ਕਹਿੰਦੇ ਕਾਂਗਰਸ ਕਦੀ ਨਹੀਂ ਹਾਰਦੀ ਜੇ ਕਾਂਗਰਸ ਉਹਨਾਂ ਨੂੰ ਮਾਰੇ। ਕੀ ਲੱਗਦਾ ਕਿ ਇਸੇ ਕਰਕੇ ਨੁਕਸਾਨ ਹੋਇਆ ਤੁਹਾਡਾ?
ਵੇਖੋ ਜੀ, ਕਾਂਗਰਸ ਵੈਸੇ ਹਰੀ ਵੀ ਨਹੀਂ ਆ। ਸਾਡੇ ਵੈਸਟ ਹਲਕੇ ਦਾ ਰਿਕਾਰਡ ਆ, ਤੁਸੀਂ ਪਿਛਲੇ 40-45 ਸਾਲਾਂ ਦਾ ਰਿਕਾਰਡ ਚੈੱਕ ਕਰ ਲਓ।
45 ਸਾਲਾਂ ਦੇ ਰਿਕਾਰਡ ਦੇ ਵਿੱਚ 45,000 ਨਾਲ ਹੀ ਹਾਰੇ ਸੀ ਲਾਸਟ ਟਾਈਮ ਤੇ ਡਾਕਟਰ ਸਾਹਿਬ।
<laughs> ਬਸ 45 ਨੂੰ 45 ਨੇ ਮਾਰਤਾ ਜੀ। ਤੇ ਉਹ ਮਰਨ ਦਾ ਕਾਰਨ ਵੀ ਇਹੋ ਰਿਹਾ ਆ ਕਿ ਜਿਹੜਾ ਵੇਰਕਾ ਸਾਹਿਬ ਨਾ ਕਿਸੇ ਦੀ ਗੱਲ ਨਹੀਂ ਸੁਣਦੇ ਰਹੇ ਤੇ ਬਸ ਇਹੋ ਹੀ ਕਹਿੰਦੇ ਕਿ ਜੋ ਮੈਂ ਆ ਮੈਂ ਹੀ ਆ, ਉਹਨਾਂ ਦੀ ਮੈਂ ਹੀ ਮੈਂ ਮਾਰ ਗਈ ਉਹਨਾਂ ਨੂੰ ਜੀ।
ਲੇਕਿਨ ਢਿੱਲੋਂ ਸਾਹਿਬ, ਜੇ ਹੁਣ ਪਾਰਟੀ ਨੇ ਹੱਥ ਪਿੱਛੇ ਕਰ ਲਿਆ ਵਾ ਤੇ ਹੁਣ ਇਨ ਫਿਊਚਰ ਕੀ ਪਲਾਨ ਆ, ਕੀ ਕਿਸ ਤਰ੍ਹਾਂ ਚੱਲੋਗੇ? ਪਾਰਟੀ ਨਾਲ ਰੋਸ਼ ਆ, ਡਾਕਟਰ ਰਾਜਕੁਮਾਰ ਵੇਰਕਾ ਨਾਲ ਰੋਸ਼ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਰੋਸ਼ ਆ, ਰੋਸ਼ ਹੈ ਕਿਹਦੇ ਨਾਲ ਤੁਹਾਡਾ?
ਮੇਰਾ ਜੀ ਨਹੀਂ, ਮੈਂ ਪਾਰਟੀ ਨਾਲ ਨਹੀਂ ਰੋਸ ਕਰ ਸਕਦਾ। ਮੇਰਾ ਰੋਸ ਹੈਗਾ ਆ ਜੀ ਡਾਕਟਰ ਰਾਜਕੁਮਾਰ ਵੇਰਕੇ ਨਾਲ ਕਿ ਜਿਹਨੇ 11 ਲਿਆ ਆ, ਤੇ ਮੇਰਾ ਰੋਸ ਹੈਗਾ ਆ ਜੀ ਰਾਜਾ ਵੜਿੰਗ ਜੀ ਨਾਲ। ਉਹ ਯਾਰ, ਇਹ ਤੁਹਾਡੇ ਤੋਂ ਵੀ ਵੱਡਾ ਹੋ ਗਿਆ, ਇਹ ਤੁਹਾਡੇ ਤੋਂ ਵੀ ਵੱਡਾ ਹੋ ਗਿਆ। ਅਸੀਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ, ਤੁਹਾਨੂੰ ਐਮਪੀ ਬਣਾਇਆ, ਐਮਪੀ ਬਣਾ ਕੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਤੁਸੀਂ ਸਾਡੀ ਪਾਰਟੀ ਦੀ ਕੋਈ ਵਧੀਆ ਮਗੀ ਨੀਤੀ ਤਿਆਰ ਕਰੋਗੇ ਆਉਣ ਵਾਲੇ ਟਾਈਮ 'ਚ ਨੌਜਵਾਨਾਂ ਨੂੰ, ਜੇ ਕੋਈ ਨੌਜਵਾਨ ਇਸ ਚੀਜ਼ 'ਚ ਤੁਰਦਾ ਆ ਤੇ ਉਹਨੂੰ ਵਧੀਆ ਰਸਤੇ 'ਤੇ ਪਾਓਗੇ ਕਿ ਵਧੀਆ ਲੀਡਰ ਬਣਾਓਗੇ। ਪਰ ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਆ ਇੱਕ ਵੇਰਕੇ ਤੋਂ, ਆ ਡੱਡੂ ਤੋਂ।
ਮੈਂ ਤੈਨੂੰ ਡੱਡੂ ਕਹੂੰਗਾ ਜਿਹੜਾ ਛੜੱਪਾ ਮਾਰ ਕੇ ਇੱਧਰ ਤੇ ਇੱਧਰ ਜਾਂਦਾ ਹੈ।
ਲੇਕਿਨ ਕਦੀ ਗਏ ਹੋ ਧਰਨਿਆਂ ਧੁਰਨਿਆਂ 'ਚ? ਕਦੀ ਉਹ ਕੀਤੀ ਹੈ ਕੰਪੇਨਿੰਗ ਕੰਪੂਨੀ 'ਚ ਗਏ ਹੋ ਕਦੀ?
ਵੇਖੋ ਜੀ, ਮੈਂ ਨਾ ਤੁਹਾਨੂੰ ਪ੍ਰਿੰਟ ਕੱਢ ਕੇ ਵਿਖਾਵਾਂਗਾ, ਜਿੱਦਾਂ ਆਹ ਕਿੱਡੀ ਸੋਹਣੀ ਫੋਟੋ ਵਿਖਾਉਂਦਾ ਮੈਂ ਨਾ, ਮੈਂ ਇੱਦਾਂ ਪ੍ਰਿੰਟ ਵਿਖਾ ਕੇ ਵਿਖਾਵਾਂਗਾ। ਮੈਂ ਰਾਜਾ ਵੜਿੰਗ ਜੀ ਨਾਲ ਚੰਡੀਗੜ੍ਹ ਬੜੇ ਧਰਨਿਆਂ ਤੇ ਰਿਹਾ, ਠੀਕ ਹੈ ਜੀ। ਮੈਂ ਵੇਰਕੇ ਦੇ ਨਾਲ ਬੜਾ ਚਿਰ ਰਿਹਾ ਆ। ਆ ਵੇਰਕਾ ਜੀ ਜਦੋਂ ਛੜੱਪਾ ਮਾਰ ਕੇ ਗਏ ਹਨਾ, ਉਸ ਤੋਂ ਬਾਅਦ ਆਪਣਾ ਮਨ ਚੱਕਿਆ ਗਿਆ। ਮੈਂ ਇਹਦੇ ਦਫ਼ਤਰ ਨਹੀਂ ਗਿਆ, ਮੈਂ ਬਿਲਕੁਲ ਹੀ ਨਹੀਂ ਗਿਆ। ਹਾਂ, ਮੈਂ ਆਪਣੀ ਟਿਕਟ ਲੈਣ ਗਿਆ। ਜਿਹੜੇ ਪਾਰਟੀ ਨੇ ਮੈਨੂੰ ਅਹੁਦੇ ਦਿੱਤੇ, ਮੈਂ ਅਹੁਦੇ ਨਾਲ ਲਾਏ ਸੀ। ਮੈਨੂੰ ਮੇਰੇ ਅਹੁਦਿਆਂ ਤੇ ਟਿਕਟ ਮਿਲੀ ਸੀ ਕਿ ਜਿਹੜੇ ਮੈਨੂੰ ਇਹਨਾਂ ਨੇ ਹਰ ਸਾਲ ਦਿੰਦੇ ਰਹੇ ਆ, 2 ਸਾਲ ਬਾਅਦ, 5 ਸਾਲ ਬਾਅਦ, ਮੈਨੂੰ ਉਹਨਾਂ ਦੇ ਟਿਕਟ ਮਿਲੀ ਸੀ ਇਹ।
ਕੀ ਲੱਗਦਾ ਇਸੇ ਕਰਕੇ ਤਾਂ ਨਹੀਂ ਟਿਕਟ ਕੱਟੀ ਗਈ?
ਵੇਖੋ ਜੀ, ਮੇਰੇ ਕੋਲ ਬਾਰ-ਬਾਰ ਤੁਸੀਂ ਮੂੰਹ ਚੋਂ ਨਾ ਕਢਾਓ, ਤੁਹਾਨੂੰ ਸਾਰਾ ਪਤਾ ਹੈ। ਤੇ ਜਿਹੜੇ ਮੇਰੇ ਵੀਰ ਭੈਣ ਭਰਾ ਕੋਈ ਵੇਖਦੇ ਪਏ ਨਾ, ਉਹ ਮੇਰੀ ਗੱਲ ਤੋਂ ਸੁਣ ਕੇ ਮੇਰੀ ਗੱਲ, ਉਹਨਾਂ ਨੂੰ ਸਭ ਪਤਾ ਲੱਗ ਗਿਆ ਹੈ ਕਿ ਟਿਕਟ ਕਿਉਂ ਕੱਟੀ ਗਈ ਹੈ।
ਲੇਕਿਨ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਲੜੋਗੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੋਗੇ, ਫਿਰ ਜੇ ਅਗਰ ਜਿੱਤਦੇ ਹੋ ਤੇ ਫਿਰ ਕਿੱਧਰ ਇਹ ਡੱਡੂ ਕਿੱਧਰ ਜਾਏਗਾ? ਕਾਂਗਰਸ 'ਚ ਹੀ ਰਹੇਗਾ, ਕੀ ਕਰੇਗਾ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਸ ਚੀਜ਼ ਨੂੰ ਲੈ ਕੇ ਜ਼ਰੂਰ ਸੋਚਦੇ ਹੋਣਗੇ ਕਿ ਜੇ ਇਹ ਡੱਡੂ ਆ, ਕਿਉਂਕਿ ਤੁਸੀਂ ਡਾਕਟਰ ਰਾਜਕੁਮਾਰ ਨੂੰ ਡੱਡੂ ਕਹਿੰਦੇ ਹੋ ਤੇ ਤੁਹਾਨੂੰ ਵੀ ਤੇ ਕੋਈ ਨਾ ਕੋਈ ਕਹੇਗਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਇਹ ਡੱਡੂ ਫਿਰ ਕਿੱਧਰ ਜਾਏਗਾ?
ਵੇਖੋ ਜੀ, ਮੈਂ ਆਪਣੀ ਪਾਰਟੀ ਨੂੰ ਮਾੜਾ ਨਹੀਂ ਕਿਹਾ, ਮੈਂ ਤੇ ਜਿਹੜੇ ਲੀਡਰ ਕਰਪਟ ਉਹਨੂੰ ਮਾੜਾ ਕਹਿੰਦਾ ਪਿਆ। ਤੇ ਇਹ ਡੱਡੂ ਦਾ ਨਹੀਂ ਕੋਈ ਪਤਾ, ਇਹ ਛੜੱਪਾ ਕੀ ਪਤਾ ਮਾਰੇ ਜਾਂ ਨਾ ਮਾਰੇ, ਇਹ ਵੇਰਕੇ ਵਾਲਾ ਡੱਡੂ ਨਹੀਂ ਹੈਗਾ ਜੀ।
ਲੇਕਿਨ ਜੇ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਪੁਰਾਣਾ ਹਲਕਾ ਰਿਹਾ ਔਰ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ 'ਚ ਕਿਸੇ ਜਗ੍ਹਾ ਤੇ ਵੀ ਮੈਂਬਰ ਪਾਰਲੀਮੈਂਟ ਨਹੀਂ ਜਿੱਤਿਆ ਸੀਗਾ, ਸਿਰਫ ਤੁਹਾਡਾ ਇਹ ਬੂਥ ਜਿੱਤਿਆ ਹੋਇਆ ਨਜ਼ਰ ਆਇਆ ਸੀ। ਕੀ ਕੀ ਲੱਗਦਾ ਹੈ ਕਿ ਇਸ ਵਾਰ ਜੇ ਤੁਸੀਂ ਇੰਡੀਪੈਂਡੈਂਟ ਲੜਦੇ ਹੋ, ਚੋਣ ਤੁਹਾਡੇ ਕੋਲ ਨਿਸ਼ਾਨ ਨਹੀਂ ਹੋਏਗਾ ਹੱਥ ਦਾ, ਕੀ ਲੱਗਦਾ ਹੈ ਕਿ
ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਨੂੰ। ਇਹ ਆਪਣਾ ਔਜਲਾ ਸਾਹਿਬ ਦੀ ਨਾ ਇੱਕ ਮੀਟਿੰਗ ਸੀ, ਮੈਂ ਉਸ ਮੀਟਿੰਗ 'ਚ ਹੀ, ਮੇਰੇ ਨਾਨਾ ਜੀ ਦੀ ਡੈਥ ਹੋ ਗਈ। ਉਸ ਦਿਨ ਸਾਡੇ ਕੋਟ ਖਾਲਸਾ ਦਾ ਜਿੰਦਾ ਆ, ਉਹਨੂੰ ਸ਼ਾਮਲ ਕਰਾਇਆ ਸੀ, ਠੀਕ ਹੈ ਜੀ। ਤੇ ਮੇਰੇ ਨਾਨੇ ਦੀ ਡੈਥ ਹੋਣ ਦੀ ਮੈਂ ਆਪਣੇ ਨਾਨੇ ਦੀ ਸੰਸਕਾਰ ਤੇ ਨਹੀਂ ਗਿਆ, ਮੈਂ ਇਹਨਾਂ ਦੇ ਉੱਥੇ ਪਾਰਟੀ ਦੇ ਵਿੱਚ ਰਿਹਾ, ਜਿਹਦੇ ਕਰਕੇ ਮੇਰੇ ਘਰਦਿਆਂ ਨਾਲ ਮੇਰੇ ਨਾਲ ਬੜਾ ਰੋਸ ਸੀ।
ਹੁਣ ਤੁਹਾਨੂੰ ਮਲਾਲ ਲੱਗਾ ਕਿ ਜੇ ਇਹਨਾਂ ਦੇ ਮਗਰ ਨਾ ਜਾਂਦੇ ਤੇ ਸ਼ਾਇਦ ਨਾਨਾ ਜੀ ਦੇ ਆਖਰੀ ਦਰਸ਼ਨ ਹੀ ਕਰ ਲੈਂਦੇ।
ਮੇਰੇ ਮਾਤਾ ਜੀ ਬੜੇ ਰੋਸ ਸੀ ਕਿ ਤੈਨੂੰ ਇਹਨਾਂ ਲੀਡਰਾਂ ਨੇ ਕੁਝ ਨਹੀਂ ਦੇਣਾ। ਮੈਂ ਕਹਿੰਦਾ ਨਹੀਂ, ਮੇਰੇ ਪਾਰਟੀ ਦਾ ਕੰਮ ਹੈ, ਚਲੋ ਕੋਈ ਗੱਲ ਨਹੀਂ, ਮੈਂ ਟਾਈਮ ਨਾਲ ਆ ਜਾਵਾਂਗਾ। ਪਰ ਉੱਥੇ ਮੀਟਿੰਗ ਨੂੰ ਟਾਈਮ ਲੱਗ ਗਿਆ ਤੇ ਮੈਂ ਮੀਟਿੰਗ ਦੇ ਵਿੱਚੋਂ ਬਹੁਤ ਲੇਟ ਹੋ ਗਿਆ, ਜਿਹੜਾ ਮੈਂ ਸੰਸਕਾਰ ਤੇ ਵੀ ਨਹੀਂ ਪਹੁੰਚ ਸਕਿਆ।
ਜਿਹੜੇ ਨੌਜਵਾਨ ਨੂੰ ਹੁਣ ਟਿਕਟ ਮਿਲੀ ਆ ਜਾਂ ਜਿਹੜੇ ਪਰਿਵਾਰ ਨੂੰ ਟਿਕਟ ਮਿਲੀ ਆ, ਉਹਦਾ ਕਾਰੋਬਾਰ ਕੀ ਹੈ? ਕੀ ਕੰਮ ਕੀ ਕਰਦੇ ਹੋ?
ਕਾਰੋਬਾਰ ਜੀ, ਉਹਨਾਂ ਦੇ ਫਾਦਰ ਸਾਹਿਬ ਦਾ ਤਾਂ ਬਹੁਤ ਵਧੀਆ ਕਾਰੋਬਾਰ ਹੈ, ਠੀਕ ਹੈ, ਪਰ ਜਿਹੜਾ ਉਹ ਮੁੰਡਾ ਹੈ ਉਹਦਾ ਕਾਰੋਬਾਰ ਦਾ ਸਿਸਟਮ ਦਾ ਤੁਸੀਂ ਆਪ ਹੀ ਵੇਖ ਲਿਓ, ਖਾਲਸਾ ਕਾਲਜ ਆਇਓ, ਤੁਹਾਨੂੰ ਪਤਾ ਲੱਗ ਜਾਏਗਾ ਕੀ ਕਾਰੋਬਾਰ ਹੈ।
ਐਸਓਈ ਦਾ ਪ੍ਰਧਾਨ ਰਹੇ ਹੋ?
ਹਾਂਜੀ, ਐਸਓਈ ਦਾ ਪ੍ਰਧਾਨ ਰਿਹਾ।
ਹੁਣ ਵੀ ਕੋਈ ਅਹੁਦਾ ਦਾ ਰਿਹਾ ਅਕਾਲੀ ਦਲ ਦਾ ਕੋਈ?
ਅਕਾਲੀ ਦਲ 'ਚ ਜੀ ਅਹੁਦੇ ਦਾ ਤੇ ਪਤਾ ਨਹੀਂ, ਕੰਟੀਨ ਵਾਲਾ ਅਹੁਦਾ ਹੈਗਾ ਜੀ ਉਹਦੇ ਕੋਲ।
ਕਿੱਥੇ ਦੀ ਕੰਟੀਨ ਹੈ?
ਇਹ ਖਾਲਸਾ ਕਾਲਜ ਦੀ, ਇਹ ਦਿੱਤੀ ਵੀ ਮਜੀਠੀਆ ਸਾਹਿਬ ਨੇ ਲਿਖ ਕੇ ਆ।
ਤੇ ਹੁਣ ਗੁੱਸਾ ਹੈ ਕਿ ਅੱਜ ਟਿਕਟ ਅਨਾਉਂਸ ਹੋਈ ਹੋਵੇ, ਰਾਜਾ ਵੜਿੰਗ ਹੋਣਾਂ ਦੇ ਪੇਜ ਤੇ ਪਈ ਹੋਵੇ, ਤੇ ਅੱਜ ਟਿਕਟ ਜਿਹੜੀ ਹੱਥ 'ਚ ਨਹੀਂ ਹੈਗੀ।
ਯਾਰ ਰੋਸ ਤੇ ਬਹੁਤ ਆ।
ਇਹ ਤੇ ਉਹ ਹਾਲਾਤ ਹੋ ਗਿਆ ਕਿ ਟ੍ਰੇਨ ਤੇ ਚੜ੍ਹ ਗਿਆ।
ਗੁਰਪ੍ਰੀਤ ਜੀ, ਬਹੁਤ ਰੋਸ ਆ, ਪਰ ਕੀ ਕਰੀਏ, ਕੀ ਕਵਾਂਗੇ ਵੀ ਕੀ ਕਵਾਂਗੇ। ਪਰ ਇੱਕ ਗੱਲ ਕਵਾਂ ਮੈਂ ਕਿ ਰਾਜਾ ਸਾਹਿਬ ਨਹੀਂ, ਗੱਲ ਨਹੀਂ ਰਹੀ, ਉਹ ਗੱਲ ਨਹੀਂ ਰਹੀ ਤੁਹਾਡੇ 'ਚ ਕਿ ਤੁਹਾਡੇ ਫੈਸਲੇ ਕੀਤੇ ਹੋਏ, ਫੈਸਲਾ ਤੁਹਾਡਾ ਹੋਵੇ, ਬੰਦੇ ਨੂੰ ਪਾਰਟੀ 'ਚੋਂ ਟਿਕਟ ਦਿੱਤੀ ਹੋਵੇ ਤੁਸੀਂ ਤੇ ਕੈਂਸਲ ਹੋਰ ਕੋਈ ਕਰ ਜੇ, ਨਹੀਂ, ਇਹ ਮਿਲੀ ਭੁਗਤ ਹੋ ਸਕਦੀ। ਰਾਜਾ ਸਾਹਿਬ, ਮੈਨੂੰ ਅਫਸੋਸ ਹੈ ਕਿ ਮੈਂ ਤੁਹਾਡੇ ਤੇ ਇਲਜ਼ਾਮ ਲਾ ਰਿਹਾ, ਪਰ ਇਲਜ਼ਾਮ ਮੈਨੂੰ ਲੱਗਦਾ ਕਿ ਸਹੀ ਜੇ।
ਰਾਹੁਲ ਗਾਂਧੀ ਨੇ ਜਦੋਂ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਯਾਤਰਾ ਕੀਤੀ ਸੀ, ਬਹੁਤ ਸਾਰੇ ਨੌਜਵਾਨਾਂ ਨੂੰ ਕਿਹਾ ਸੀਗਾ ਉਹਨਾਂ ਨੂੰ ਬਣਦਾ ਮਾਨ ਸਨਮਾਨ ਵੀ ਦਿੱਤਾ ਜਾਊਗਾ। ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਨੌਜਵਾਨ ਵੀ ਹੋ, 20 ਸਾਲ ਪਾਰਟੀ ਲਈ ਵੀ ਕੰਮ ਕੀਤਾ, ਤੁਹਾਨੂੰ ਲੱਗਦਾ ਕਿ ਉਹ ਮਾਨ ਸਨਮਾਨ ਮਿਲ ਪਾਊਗਾ ਅਗਾਂਹ ਭਵਿੱਖ 'ਚ?
ਹਾਂਜੀ, ਮਾਨ ਸਨਮਾਨ ਮਿਲਿਆ ਜੀ। ਉਦੋਂ ਮੈਂ ਬੱਸਾਂ ਕਰਕੇ ਗਿਆ, ਮਾਨ ਸਨਮਾਨ ਇਹ ਮਿਲਿਆ ਕਿ ਬੱਸਾਂ ਦੇ ਪੈਸੇ ਖਰਚੇ ਆ। ਬਸ ਸਾਡੇ ਜਿਹੜੇ ਨੌਜਵਾਨ ਹੈ ਨਾ, ਉਹਨਾਂ ਨੂੰ ਮਾਨ ਸਨਮਾਨ ਇਹੋ ਹੀ ਮਿਲਦਾ ਆ ਕਿ ਅੱਜ ਇੱਥੇ ਰੈਲੀ ਜੇ, ਅੱਜ ਉੱਥੇ ਜੇ, ਤੁਹਾਨੂੰ ਆ ਪੰਜ ਬੱਸਾਂ ਦਿੱਤੀਆਂ ਜੇ, ਤੁਹਾਨੂੰ ਚਾਰ, ਕਿ ਬੱਸਾਂ ਭਰਨ ਨੂੰ ਅਸੀਂ ਵਰਕਰੀ ਅਸੀਂ ਕਰੀਏ ਤੇ ਜਦੋਂ ਟਿਕਟ ਦੀ ਵਾਰੀ ਆਵੇ ਉਦੋਂ ਇਹ ਬਾਹਰੋਂ ਚੁੱਕ ਲਿਆਉਂਦੇ ਨੇ ਬੰਦੇ। ਜਿਹੜਾ ਪੈਸੇ ਭਰ ਦਿੰਦਾ ਆ ਬਸ ਉਹਨੂੰ ਟਿਕਟ ਦੇ ਦਿੰਦੇ ਨੇ।
ਜਿਹੜੇ ਤੁਹਾਡੇ ਹੁਣ ਇੱਧਰ ਹਲਕੇ ਦੇ ਇੰਚਾਰਜ ਸੀਗੇ, ਉਹਨਾਂ ਨਾਲ ਗੱਲਬਾਤ ਹੋਈ? ਤੁਹਾਡੇ ਕਾਫੀ ਨਜ਼ਦੀਕ ਵੀ ਸੀਗੇ ਉਹ।
ਹਾਂਜੀ, ਮੇਰੀ ਗੱਲ ਤੇ ਸਾਰਿਆਂ ਨਾਲ ਹੋਈ ਹੈ, ਪਰ ਕੀ ਕਵਾਂ ਮੈਂ ਕਿਸੇ ਨੂੰ ਕੀ ਕਹਿ ਸਕਦਾ, ਕਿਉਂਕਿ ਜਿਹੜੇ ਮੇਰੇ ਹਲਕੇ ਦਾ ਇੰਚਾਰਜ ਹੀ ਨਹੀਂ ਹੈ। ਸੋਨੀ ਸਾਹਿਬ ਨੂੰ ਕਿਹਾ ਸੀ, ਚਲੋ ਸੋਨੀ ਸਾਹਿਬ ਜ਼ਿਆਦਾ ਦਖਲਅੰਦਾਜ਼ੀ ਤੇ ਦੇ ਹੀ ਨਹੀਂ ਸਕਦੇ ਇਸ ਕੰਮ 'ਚ, ਕਿਉਂਕਿ ਉਹਨਾਂ ਦਾ ਹਲਕਾ ਨਹੀਂ ਨਾ ਪੈਂਦਾ। ਜੇ ਉਹਨਾਂ ਦਾ ਹਲਕਾ ਪੈਂਦਾ ਹੁੰਦਾ ਤੇ। ਪਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਸੋਨੀ ਸਾਹਿਬ ਬਾਰੇ, ਸੋਨੀ ਸਾਹਿਬ ਜਿੰਨਾ ਤੱਕ ਇੱਥੇ ਹੀ ਬੱਚੇ ਬੱਚੇ ਦੀ ਦਿਲ ਦੀ ਧੜਕਣ ਤੇ ਸੋਨੀ ਸਾਹਿਬ ਸੋਨੀ ਸਾਹਿਬ ਹੁੰਦੀ, ਤੇ ਵੇਰਕਾ ਸਾਹਿਬ ਦਾ ਨਾਂ ਤੇ ਛੱਡੋ, ਲੋਕੀ ਪਸੰਦ ਤੱਕ ਨਹੀਂ ਕਰਦੇ। ਕੋਈ ਕੰਮ ਕਰਾਉਣ ਜਾਂਦਾ ਆ, ਵੇਰਕਾ ਸਾਹਿਬ ਨਹਾਉਣ ਡੇ ਆ ਜੀ, ਵੇਰਕਾ ਸਾਹਿਬ ਸੁੱਤੇ ਆ ਜੀ, ਵੇਰਕਾ ਸਾਹਿਬ ਨੂੰ ਤੁਸੀਂ ਅੱਧੇ ਘੰਟੇ ਬਾਅਦ ਮਿਲਿਓ। ਇਹ ਵੇਰਕਾ ਸਾਹਿਬ ਨੇ ਵੈਸਟ ਹਲਕੇ ਦਾ ਬੇੜਾ ਹੀ ਗਰਕ ਕਰ ਦਿੱਤਾ ਆ।
ਇਤਿਹਾਸ ਵੀ ਓਮ ਪ੍ਰਕਾਸ਼ ਸੋਨੀ ਨੇ ਲਿਖਿਆ ਸੀਗਾ, ਇੰਡੀਪੈਂਡੈਂਟ ਜਿੱਤੇ ਸੀਗੇ, ਉਸ ਤੋਂ ਬਾਅਦ ਡਿਪਟੀ ਮੁੱਖ ਮੰਤਰੀ ਤੱਕ ਪਹੁੰਚੇ। ਕੀ ਲੱਗਦਾ ਕਿ ਰਣਜੀਤ ਸਿੰਘ ਢਿੱਲੋਂ ਇੰਡੀਪੈਂਡੈਂਟ ਲੜੇਗਾ ਤੇ ਡਿਪਟੀ ਮੁੱਖ ਮੰਤਰੀ ਤੱਕ ਪਹੁੰਚੇਗਾ?
ਵੇਖੋ ਜੀ, ਹਿੰਮਤ ਤੇ ਕਰਾਂਗੇ, ਠੀਕ ਹੈ ਜੀ, ਪਰ ਆਹ ਜਿੱਡੇ ਵੱਡੇ ਮਗਰਮੱਛ ਆ ਨਾ, ਇਹਨਾਂ ਅੱਗੇ ਲੰਘਣ ਹੀ ਨਹੀਂ ਦੇਣਾ। ਇਹ ਜਿਹੜੇ ਵੇਰਕਾ ਸਾਹਿਬ ਹੋਣੀ ਹੈ ਨਾ, ਨਹੀਂ ਕੋਸ਼ਿਸ਼ ਹੋਏਗੀ, ਕੋਸ਼ਿਸ਼ ਹੋਏਗੀ, ਨਿਰਾਸ਼ਾ ਨਹੀਂ ਰੱਖਣੀ। ਆਸਾ ਤੇ ਜਿਹੜੀ ਆਸ ਹੁੰਦੀ ਹੈ ਨਾ, ਉਹ ਤੇ ਬੰਦਾ ਬੜੀ ਗਾਂਹ ਚਲੇ ਜਾਂਦਾ ਆ, ਪਰ ਜਿਹੜੇ ਇਹੋ ਜਿਹੇ ਕਈ ਮਗਰਮੱਛ ਆ ਨਾ, ਉਹ ਨਹੀਂ ਜੀਂਦੇ ਤੇ ਨੌਜਵਾਨਾਂ ਨੂੰ ਅੱਗੇ ਨਹੀਂ ਜਾਂਦੇ। ਇਹ ਬੁੱਢੇ ਠੇਰੇ ਆ ਨਾ ਜਿਹੜੇ, ਇਹ ਬੁੱਢੇ ਠੇਰੇ ਆਉਣ ਨਹੀਂ ਦੇਣਾ ਚਾਹੁੰਦੇ ਨੌਜਵਾਨਾਂ ਨੂੰ।
2027 ਦਾ ਕੀ ਭਵਿੱਖ ਤੁਸੀਂ ਨਜ਼ਰ ਆਉਂਦਾ ਤੁਹਾਨੂੰ?
ਮੈਂ ਇਹ ਗੱਲ ਕਵਾਂਗਾ ਰਾਜਾ ਸਾਹਿਬ, ਜੇ ਤੁਸੀਂ ਪ੍ਰਧਾਨ ਜੇ ਨਾ, ਵੈਸਟ ਹਲਕੇ ਚੋਂ ਕੱਢ ਦਿਓ। ਮੈਂ ਮੂੰਹੋਂ ਕੋਈ ਗਲਤ ਸ਼ਬਦ ਮੇਰੇ ਕੋਲ ਨਿਕਲ ਚੱਲਿਆ ਸੀ, ਮੈਂ ਕੱਢਣਾ ਨਹੀਂ ਚਾਹੁੰਦਾ, ਕਹਿਣਾ ਨਹੀਂ ਚਾਹੁੰਦਾ। ਇਹਨੂੰ ਸਾਡੇ ਹਲਕੇ 'ਚ ਨਾ ਵਾੜਿਆ ਜਾਵੇ, ਇਹਨੂੰ ਜਨਰਲ ਕੀਤੀ ਜਾਵੇ।
ਜੇ ਮਿਲ ਗਈ ਤਾਂ ਫਿਰ?
ਮਿਲ ਗਈ ਤੇ ਫੁੱਲ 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 ਵਿਰੋਧ ਹੋਏਗਾ, ਫੁੱਲ ਵਿਰੋਧ ਹੋਏਗਾ।
ਤੇ ਜੇ ਕਿਤੇ ਚਲੋ ਬਾਬੇ ਨੇ ਕਿਰਪਾ ਕੀਤੀ, ਕੋਈ ਪਤਾ ਨਹੀਂ ਇਹਦੇ ਬਰਾਬਰ ਕਾਗਜ਼ ਵੀ ਭਰ ਦਈਏ। ਵੇਰਕੇ ਦੇ ਬਰਾਬਰ ਆਪਣੀ ਪਾਰਟੀ ਦੇ ਬਰਖਲਾਫ ਕਾਗਜ਼ ਭਰਾਂਗੇ, ਚਾਹੇ ਸਾਨੂੰ ਵੱਖ-ਵੱਖ ਸਾਈਡਾਂ ਤੋਂ ਕਿਉਂ ਨਾ ਕਾਗਜ਼ ਭਰਨੇ ਪੈਣ, ਪਰ ਵੇਰਕਾ ਸਾਹਿਬ ਖੁੱਲ੍ਹ ਕੇ ਵਿਰੋਧ ਕਰਾਂਗੇ, ਖੁੱਲ੍ਹ ਕੇ।
ਬਿਲਕੁਲ ਬਿਲਕੁਲ, ਇਹ ਗੁੱਸਾ ਹੈ ਉਸ ਨੌਜਵਾਨ ਦਾ ਜਿਸ ਨੂੰ ਪਹਿਲਾਂ ਟਿਕਟ ਦਿੱਤੀ ਗਈ, ਲੇਕਿਨ ਉਸ ਤੋਂ ਬਾਅਦ ਜਿਹੜੀ ਹੈ ਟਿਕਟ ਜਿਹੜੀ ਹੈ ਉਹ ਕੱਟ ਦਿੱਤੀ ਗਈ। ਲੇਕਿਨ ਅਗਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਕੁਝ ਸਮੇਂ ਪਹਿਲਾਂ ਜਿਹੜੀ ਹੈ ਉਹ ਤਸਵੀਰ ਅਸੀਂ ਦੇਖੀ ਸੀਗੀ, ਜਿਸ ਵਿੱਚ ਸਾਫ਼ ਤੌਰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਹੈ। ਤੁਸੀਂ ਲਿਖ ਸਕਦੇ ਹੋ ਮੈਂਬਰ ਪਾਰਲੀਮੈਂਟ ਲੋਕ ਸਭਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹ 74 ਨੰਬਰ ਵਾਰਡ ਦੇ ਵਿੱਚੋਂ ਇਹਨਾਂ ਦੀ ਮਿਸਿਸ ਨੂੰ ਜਿਹੜਾ ਮਨਦੀਪ ਕੌਰ ਨੂੰ ਜਿਹੜਾ ਸੀਗਾ ਉਹ ਟਿਕਟ ਦਿੱਤੀ ਗਈ। ਲੇਕਿਨ ਸ਼ਾਇਦ ਹੋ ਸਕਦਾ ਹੈ ਕਿ ਵਿਨਿੰਗ ਕੈਂਡੀਡੇਟ ਲੱਗਦਾ ਹੋਵੇ ਦੂਸਰਾ ਨੌਜਵਾਨ, ਇਸ ਕਰਕੇ ਦਿੱਤੀ ਗਈ ਹੋਵੇ। ਲੇਕਿਨ ਰਣਜੀਤ ਸਿੰਘ ਹੁਣਾਂ ਵੱਲੋਂ ਬਹੁਤ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ 11 ਲੱਖ ਰੁਪਇਆ ਲੈ ਕੇ ਜਿਹੜੀ ਹੈ ਉਹ ਟਿਕਟ ਜਿਹੜੀ ਹੈ ਜ਼ਰੂਰ ਝੋਲੀ 'ਚ ਪਾ ਦਿੱਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਜੇ ਲੀਡਰ ਛੋਟੇ ਵਰਕਰ ਦਾ ਇਸੇ ਤਰ੍ਹਾਂ ਹੀ ਹਾਲਾਤ ਰੱਖਣਗੇ ਤੇ 45 ਸਾਲ ਬਾਅਦ 40,000 ਦੀ ਵੋਟ ਨਾਲ ਵੀ ਹਾਰ ਜਾਣਗੇ। ਇਹ ਵੀ ਕਿਤੇ ਨਾ ਕਿਤੇ ਡਾਕਟਰ ਰਾਜਕੁਮਾਰ ਵੇਰਕਾ ਨੂੰ ਯਾਦ ਰੱਖਣਾ ਚਾਹੀਦਾ ਕਿ ਵਰਕਰ ਹੀ ਹਮੇਸ਼ਾ ਹੀ ਰੀੜ੍ਹ ਦੀ ਹੱਡੀ ਰਹਿੰਦਾ ਹੈ। ਲੇਕਿਨ ਹੁਣ ਇਸ ਨੌਜਵਾਨ ਵੱਲੋਂ ਇੱਕ ਫੈਸਲਾ ਲਿੱਤਾ ਗਿਆ ਕਿ ਹੁਣ ਉਹ ਇੰਡੀਪੈਂਡੈਂਟ ਇਲੈਕਸ਼ਨ ਲੜੇਗਾ ਤੇ ਇਲੈਕਸ਼ਨ ਲੜਨ ਤੋਂ ਬਾਅਦ, ਜਿੱਤਣ ਤੋਂ ਬਾਅਦ ਉਹ ਫੈਸਲਾ ਕਰੇਗਾ ਕਿ ਕਿਸ ਪਾਰਟੀ ਨੂੰ ਸਪੋਰਟ ਕਰਨਾ। ਹੁਣ ਵੇਖਣਾ ਹੋਵੇਗਾ ਕਿ 21 ਤਰੀਕ ਨੂੰ ਆਉਣ ਵਾਲੇ ਨਤੀਜੇ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਕੀ ਜਿੱਤ ਪ੍ਰਾਪਤ ਕਰਦੇ ਨੇ ਅਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਕੀ ਡਿਪਟੀ ਮੁੱਖ ਮੰਤਰੀ ਤੱਕ ਪਹੁੰਚਦੇ ਨੇ, ਇਹ ਵੀ ਵੇਖਣ ਵਾਲਾ ਸਮਾਂ ਹੋਏਗਾ। ਲੇਕਿਨ ਕਿਤੇ ਨਾ ਕਿਤੇ ਨੌਜਵਾਨ ਦੇ ਦਿਲ ਨੂੰ ਜ਼ਰੂਰ ਠੇਸ ਪਹੁੰਚੀ ਹੈ ਤੇ ਠੇਸ ਪਹੁੰਚਣ ਤੋਂ ਬਾਅਦ ਉਸ ਵੱਲੋਂ ਬਹੁਤ ਵੱਡੇ ਇਲਜ਼ਾਮ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਨਾਲ ਕਈ ਵੱਡੇ ਲੀਡਰਾਂ ਦੇ ਉੱਤੇ ਵੀ ਲਗਾਏ ਗਏ ਨੇ। ਕੈਮਰਾ ਪਰਸਨ ਵੰਸ਼ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।